faridkot ਦੇ ਪਿੰਡ ਕੰਮਿਆਣਾ 'ਚ ਘ.ਰ ਵਿੱਚ ਵੜ ਕੇ ਕੁ.ਝ ਲੋਕਾਂ ਨੇ ਕੀਤੀ ਫਾ.ਇ.ਰਿੰਗ। ਇੱਕ ਲੜਕੇ ਦੀ ਗਰਦਨ 'ਚ ਲੱਗੀ ਗੋਲੀ, ਗੰਭੀਰ ਹਾਲਤ 'ਚ ਗੁਰੂ ਗੋਬਿੰਦ ਸਿੰਘ ਮੈਡੀਕਲ 'ਚ ਕਰਵਾਇਆ ਦਾਖਲ। faridkot ਦੇ ਪਿੰਡ ਕੰਮਿਆਣਾ 'ਚ ਦੇਰ ਸ਼ਾਮ ਆਪਸੀ ਰੰਜਿਸ਼ ਦੇ ਚੱਲਦਿਆਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਇੱਕ ਨੌਜਵਾਨ ਦੇ ਗਰਦਨ 'ਚ ਗੋਲੀ ਲੱਗਣ ਨਾਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਜ਼ਖਮੀ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਕੱਲ੍ਹ ਦੁਪਹਿਰ ਵੀ ਕੁ.ਝ ਲੜਕਿਆਂ ਵੱਲੋਂ ਉਸ ਦੇ ਭਰਾ ਨਾਲ ਗਾਲੀ ਗਲੋਚ ਕੀਤੀ ਗਈ ਸੀ ਅਤੇ ਬਾਅਦ 'ਚ ਕੁ.ਝ ਲੜਕੇ, ਜਿਨ੍ਹਾਂ ਕੋਲ ਪਿਸਟਲ ਅਤੇ ਤੇਜ਼ਧਾਰ ਹਥਿਆਰ ਸਨ, ਉਹਨਾਂ ਦੇ ਘ.ਰ ਆ ਵੜੇ ਅਤੇ ਫਾਇਰਿੰਗ ਕੀਤੀ, ਜਿਸ ਦੇ ਚੱਲਦਿਆਂ ਇੱਕ ਗੋਲੀ ਉਸ ਦੇ ਭਰਾ ਹਰਦੀਪ ਸਿੰਘ ਦੀ ਗਰਦਨ 'ਚ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਉਸ ਨੇ ਦੱਸਿਆ ਕਿ ਹਮਲਾਵਰਾਂ ਵੱਲੋਂ ਕਈ ਰਾਉਂਡ ਫਾਇਰ ਵੀ ਕੀਤੇ ਗਏ ਅਤੇ ਤੇਜ਼ਧਾਰ ਹਥਿਆਰਾਂ ਨਾਲ ਡਰਾਉਂਦੇ ਧਮਕਾਉਂਦੇ ਰਹੇ। ਉਹਨਾਂ ਦੱਸਿਆ ਕਿ ਪਹਿਲਾਂ ਵੀ ਉਹਨਾਂ ਵੱਲੋਂ ਉਸ ਦੇ ਚਾਚੇ ਤੇ ਹਮਲਾ ਕੀਤਾ ਗਿਆ ਸੀ। ਉਹਨਾਂ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਜਲਦ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਉਹ ਦੁਬਾਰਾ ਹਮਲਾ ਕਰ ਸਕਦੇ ਹਨ। ਇਸੇ ਸਾਰੇ ਮਾਮਲੇ ਨੂੰ ਲੈ ਕੇ ਜ਼ਖਮੀ ਹਰਦੀਪ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਅਤੇ ਐਸਪੀ ਜਸਮੀਤ ਸਿੰਘ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਮੇਰਾ ਨਾਮ ਹਰਪ੍ਰੀਤ ਸਿੰਘ ਸਨ of Krishan Singh, ਪਿੰਡ ਕੰਮਿਆਣੇ ਦਾ ਰਹਿਣ ਵਾਲਾ ਜੀ। ਘਟਨਾ ਇਹ ਵਾਪਰੀ, ਪਹਿਲਾਂ ਕੱਲ ਇਹਨਾਂ ਨੇ ਦੁਪਹਿਰ ਬੱਚੇ ਅੰਡਰ 17 ਹੈਂਡਬਾਲ ਖੇਡਣ ਗਏ ਸੀਗੇ ਜੀ। ਉਹਨਾਂ ਨੂੰ ਇਹਨਾਂ ਨੇ 15-16 ਜਣਿਆਂ ਨੇ ਰਲ ਕੇ ਕੁੱਟਿਆ। ਫਿਰ ਘਰੇ ਆ ਕੇ ਇਹਨਾਂ ਨੇ ਸਾਡੇ ਘ.ਰ ਤੇ ਕੋਠਿਆਂ ਤੇ ਚੜ੍ਹ ਕੇ ਡਲੇ ਚਲਾਏ ਸਾਡੀਆਂ, ਜਿਹ 'ਚ ਟੀਨਾਂ ਦੀ ਵੀਡੀਓ ਵੀ ਆਈ ਆ ਤੇ ਸਾਡੀ ਗਲੀ ਦੀ ਵੀ। ਤੇ ਫਿਰ ਇਹਨਾਂ ਰਾਤ ਨੂੰ ਮੇਰੇ ਬ੍ਰਦਰ ਦੇ ਫਾਇਰ ਮਾਰਿਆ ਜੀ। ਤੇ ਇਹਨਾਂ ਚਾਰ ਬੰਦਿਆਂ ਕੋਲ ਪਿਸਟਲ ਸੀਗਾ ਜੀ, ਇੱਕ ਰੋਬਿਨ, ਇੱਕ ਲਵ ਤੇ ਇੱਕ ਸੁਖਜੀਵਨ ਮੱਤੋ ਤੇ ਇੱਕ ਘੁਗਿਆਣੇ ਪਿੰਡ ਦਾ ਹੈਗਾ ਘਾਰੂ ਘਾਰੂ ਮੁੰਡਾ। ਤੇ ਟੋਟਲ ਇਹਨਾਂ 'ਚ ਇਹਨਾਂ ਦੇ ਨਾਲ ਜਿਨ੍ਹਾਂ ਕੋਲ ਖੰਡੇ ਕਿਰਪਾਨਾਂ ਸੀਗੇ, ਡਲੇ ਸੀਗੇ, ਉਹਨਾਂ 'ਚੋਂ ਇੱਕ ਹਰਮਨ ਸਿੰਘ ਪੁੱਤਰ ਰਾਜੂ ਸਿੰਘ ਜੀ, ਅਜੇ ਤੇ ਮਣੀ ਸਨ of Kaura Singh, ਇੱਕ ਸਤਨਾਮ ਸਿੰਘ ਸਨ of Teja Singh ਤੇ ਵਿੱਕੀ ਸਨ of Bagga Singh, Gurjot son of Gitu Singh.
ਕਿਸ ਤਰ੍ਹਾਂ ਕਾਰਵਾਈ, ਪੁਲਿਸ ਕਾਰਵਾਈ ਕਿਸ ਤਰ੍ਹਾਂ ਹੋਈ ਰਾਤ?
ਰਾਤ ਜੀ ਸੀਆਈ ਵਾਲੇ ਸਾਰੇ, ਸੀਆਈਡੀ ਵਾਲੇ, ਸੀਏ ਵਾਲੇ, ਸਦਰ faridkot ਵਾਲੇ ਤੇ ਡੀਐਸਪੀ ਸ਼ਮਸ਼ੇਰ ਸਿੰਘ ਖੁਦ ਨਾਲ ਸੀਗੇ ਜੀ। ਸਾਰੇ ਰਾਉਂਡ ਅਪ ਕੀਤਾ। ਪੁਰਾਣੀ ਰੰਜਿਸ਼ ਇਹ ਸੀਗੀ, ਐਫਆਰ 74/24 ਚ ਇਹਨਾਂ ਨੇ ਮੇਰੇ ਚਾਚਾ ਮਿੱਠੂ ਸਿੰਘ ਦਾ ਸਿਰ ਪਾੜਿਆ ਸੀ, ਜਿਹਦੇ ਸਿਰ 'ਚ 11 ਟਾਂਕੇ ਸੀ, 6 ਮੋਢੇ ਤੇ ਟਾਂਕੇ ਸੀ। ਹਾਂਜੀ, ਉਹ 'ਚ ਐਫਆਰ ਦਰਜ ਹੋਈ ਆ ਆਲਰੇਡੀ ਇਹਨਾਂ ਦੇ ਜੀ, ਚਾਰ ਜਣਿਆਂ ਤੇ। ਉਹ 'ਚੋਂ ਬਾਕੀ ਬੰਦੇ ਨਹੀਂ ਵਿੱਚ ਇਨਵੋਲਵ ਕੀਤੇ ਗਏ, ਪੁਲਿਸ ਨੇ ਚਾਰ ਬੰਦੇ ਇਨਵੋਲਵ ਕੀਤੇ। ਇਹਨਾਂ ਨੇ ਸਾਡੇ ਤੇ ਕ੍ਰਾਸ ਰਫਟ ਦੁਬਾਰਾ ਪਾਈ ਕਿ ਇਹਨਾਂ ਨੇ ਸਾਡੇ ਮਾਰੀਆਂ ਪਹਿਲਾਂ।
ਗੱਲ ਕਿੰਨੇ ਕੁ ਫਾਇਰ ਹੋਏ ਆ, ਕਿੰਨੇ ਬੰਦੇ ਮਸਲਾ ਸੀ?
ਰਾਤ ਚਾਰ ਚਾਰ ਬੰਦਿਆਂ ਕੋਲ ਅਸਲਾ ਸੀ, ਘੱਟੋ ਘੱਟ ਵੀ 6-7 ਫਾਇਰ ਕੋਠੇ ਤੇ ਹੋਏ ਆ ਜੀ, ਤੇ ਜਿਹੜੇ ਰਾਜੂ ਸਿੰਘ ਕੇ ਕੋਠੇ ਤੇ ਹੋਏ ਆ 6-7 ਫਾਇਰ ਸਾਡੇ ਘਰ ਵੱਲ ਨੂੰ, ਤੇ 4-5 ਫਾਇਰ ਸੜਕ ਤੇ ਹੋਏ ਆ ਜੀ, ਜਿਹ 'ਚੋਂ ਇੱਕ ਫਾਇਰ ਮੇਰੇ ਬ੍ਰਦਰ ਹਰਦੀਪ ਸਿੰਘ ਦੇ ਲੱਗਿਆ ਜੀ।
ਕੀ ਹਰਦੀਪ ਸਿੰਘ?
ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ ਪੁਲਿਸ ਵੱਲੋਂ?
ਕਾਰਵਾਈ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਜੋ ਰਾਤ ਸ਼ਮਸ਼ੇਰ ਸਿੰਘ ਡੀਐਸਪੀ ਨੇ ਸਾਨੂੰ ਬਹੁਤ ਵਧੀਆ ਡੀਲ ਕੀਤਾ ਗਾ, ਤੇ ਅੱਗੇ ਵੀ ਸਾਨੂੰ ਇਸ ਤਰ੍ਹਾਂ ਹੀ ਡੀਲ ਕਰਨ, ਤੇ ਉਹਨਾਂ ਤੇ ਐਫ ਆਰ 74/24 ਜਿਹੜੀ ਦਰਜ, ਉਹ 'ਚ 26 ਦਾ ਵਾਧਾ ਤਾਂ ਹੋ ਗਿਆ ਜੀ, 307 ਦਾ ਵਾਧਾ ਵੀ ਨਾਲ ਕਰਨ। ਤੇ ਅਸੀਂ ਇਹੀ ਮੰਗ ਚਾਹੁੰਦੇ ਕਿ ਬੰਦੇ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ, ਤਾਂ ਜੋ ਸਾਡੇ ਤੇ ਕੋਈ ਐਕਸ਼ਨ ਨਾ ਆ ਸਕੇ ਕਿ ਉਹ ਬੰਦੇ ਬਿਸ਼ਨੋਈ ਗੈਂਗ ਨਾਲ ਸੰਬੰਧ ਰੱਖਦੇ ਆ ਜੀ।
ਇੱਦਾਂ ਜੀ, ਕੱਲ੍ਹ ਦੇਰ ਸ਼ਾਮ ਆਪਾਂ ਸਾਨੂੰ ਕੰਮਿਆਨੇ ਪਿੰਡ 'ਚ ਇੱਕ ਰਿਪੋਰਟ ਆਈ ਸੀ ਕਿ ਉੱਥੇ ਸ਼ਾਇਦ ਫਾਇਰਿੰਗ ਹੋਈ ਹੈ, ਜਿਸ ਇਨਫੋਰਮੇਸ਼ਨ ਤੇ ਐਕਟ ਕਰਦੇ ਤੁਰੰਤ ਸਾਡੇ ਡੀਐਸਪੀ ਜਿਹੜੇ ਐਸਐਚਓ ਸਦਰ faridkot, ਕਿਉਂਕਿ ਉਹਨਾਂ ਦਾ ਏਰੀਆ ਪੈਂਦਾ, ਉੱਥੇ ਤੁਰੰਤ ਗਏ ਸੀ। ਤੇ ਉਹਦੇ 'ਚ ਇੱਕ ਵਿਅਕਤੀ ਹੈਗਾ, ਉਹਨੇ ਜਿਹਨੂੰ ਕੀ ਕਹਿੰਦੇ ਆ ਗੋਲੀ ਲੱਗਣ, ਗੋਲੀ ਫਾਇਰ ਇੰਜਰੀ ਹੋਈ ਸੀ ਤੇ ਉਹ ਹੁਣ ਜ਼ੇਰ ਇਲਾਜ ਹੈਗਾ ਆਪਣੇ ਮੈਡੀਕਲ ਕਾਲਜ। ਉਹਦੇ ਧੌਣ 'ਚ ਗੋਲੀ ਲੱਗੀ ਸੀ। ਆਪਾਂ ਹੁਣ ਉਹਨਾਂ ਦੇ ਬਿਆਨਾਂ ਤੇ ਇੱਕ ਪਰਚਾ ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਦਰਜ ਕਰ ਲਿਆ ਤੇ ਜਿਹੜੇ ਦੋਸ਼ੀ ਉਹਨਾਂ ਨੇ ਲਿਖਾਏ ਨੇ 11 12, ਉਹਨਾਂ ਨੂੰ ਉਹਨਾਂ ਦੀ ਫੜਨ ਦੀ ਲਈ ਅਲੱਗ-ਅਲੱਗ ਅਸੀਂ ਟੀਮਾਂ ਬਣਾਈਆਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹਦੇ 'ਚ ਵੀ ਇੱਕ ਚੀਜ਼ ਦੁਬਾਰਾ ਦੱਸਦੇ ਹਾਂ ਕਿ ਇਹ ਵੀ ਬੰਦੇ ਉੱਦਾਂ ਦਾ ਹੀ ਕੰਮ ਜਿੱਦਾਂ ਦਾ ਪਹਿਲਾਂ ਸਿਟੀ faridkot ਵਾਲਾ ਪਰਚਾ ਸੀ, ਤੇ ਇਹ ਆਲਮੋਸਟ ਸੇਮ ਮੋਡਸ ਆਪਰੈਂਡੀ। ਇਹਨਾਂ ਨੇ ਨਾ ਲੋਕਲ ਲੈਵਲ ਤੇ ਗੈਂਗ ਬਣਾਏ ਹੋਏ ਹੈਗੇ ਨੇ ਤੇ ਇਹ ਜਾਣੀ ਕਿ ਇੱਦਾਂ ਦੀਆਂ ਵਾਰਦਾਤਾਂ ਬਾਰ-ਬਾਰ ਕਰਨ 'ਚ ਅੰਜਾਮ ਦਿੰਦੇ ਨੇ। ਇਹ ਬੰਦੇ ਜਿਹੜੇ ਇਹਨਾਂ 'ਚ ਦੋਸ਼ੀ ਹੈਗੇ, ਇਹਨਾਂ ਤੋਂ ਪਹਿਲਾਂ ਵੀ ਪਰਚੇ ਅਲੱਗ-ਅਲੱਗ ਧਾਰਾਵਾਂ ਦੇ, ਬੀਐਨਐਸ ਦੇ ਤੇ ਆਈਪੀਸੀ ਦੀਆਂ ਧਾਰਾਵਾਂ ਤੇ ਆਪਣੀਆਂ ਜ਼ਿਲ੍ਹੇ ਦੀਆਂ ਅਲੱਗ-ਅਲੱਗ ਥਾਣਿਆਂ 'ਚ ਪਰਚੇ ਦਰਜ ਨੇ।
ਤੇ ਇਹਨਾਂ ਨੇ ਪਰਿਵਾਰ ਨੇ ਦੋਸ਼ ਲਾਇਆ ਸੀ ਕਿ ਇਹਨਾਂ ਹੀ ਬੰਦਿਆਂ ਨੇ ਪਹਿਲਾਂ ਇਹਨਾਂ ਦੇ ਇੱਕ ਬੰਦੇ ਦਾ ਸਿਰ ਪਾੜਿਆ ਸੀਗਾ। ਪੁਲਿਸ ਨੇ ਉਸ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ, ਤੇ ਜੇ ਗ੍ਰਿਫਤਾਰ ਹੋ ਜਾਂਦਾ ਤਾਂ ਹੁਣ ਆਹ ਵਾਰਦਾਤ ਨਾ ਹੁੰਦੀ।
ਇਹ ਕਿ ਨਾ ਜੀ, ਅਸੀਂ ਪੁਲਿਸ ਨੇ ਕਈ ਵਾਰੀ ਅਸੀਂ ਰੇਡ ਕਰਦੇ ਹੁੰਦੇ, ਬੰਦਾ ਨਹੀਂ ਫੜਿਆ ਜਾਂਦਾ ਤੇ ਉਹ ਹੀ ਲੱਗਦਾ। ਬਾਕੀ ਇਸ ਚੀਜ਼ ਨੂੰ ਅਸੀਂ ਹੁਣ ਇਹ ਸੁਨਿਸ਼ਚਿਤ ਕਰਾਂਗੇ ਬੰਦੇ ਛੇਤੀ ਫੜੇ ਜਾਣ, ਸਾਰੇ ਫੜੇ ਜਾਣ, ਪਿਛਲੀ ਵਾਲੀ ਦੇ ਵੀ ਤੇ ਹੁਣ ਵੀ ਫੜੇ ਜਾਣ।
ਲੜਾਈ ਦਾ ਸਰ ਕਾਰਨ ਕੀ ਦੱਸਿਆ ਉਹਨਾਂ ਨੇ?
ਇਹਨਾਂ ਦੀ ਪੁਰਾਣੀ ਜੀ, ਉਹ ਜਿੱਦਾਂ ਜ਼ਿਆਦਾਤਰ ਯੰਗ ਬੱਚੇ ਹੈਗੇ ਨੇ, ਕੋਈ ਯੰਗ ਏਜ ਦੇ ਯੰਗ ਅਡਲਟਸ ਹੈਗੇ ਨੇ, ਤੇ ਜਿੱਦਾਂ ਪਿੰਡ ਦੇ ਮੁੰਡ ਬੁਣੇ ਵਾਲੇ 'ਚ ਹੀ ਗਰੁੱਪ ਬਣਾਏ ਹੋਏ ਨੇ ਤੇ ਉਹ ਕਿਰਾਂ ਲੜਦੇ ਰਹਿੰਦੇ ਨੇ ਟਾਈਮ ਬਣ ਕੇ। ਉਹ ਅਜੇ ਤਾਂ ਇੰਨਾ ਕੁ ਸਾਡੇ ਸਾਹਮਣੇ ਆਇਆ, ਬਾਕੀ ਹੌਲੀ ਹੌਲੀ ਅਸੀਂ ਇੱਦਾਂ ਤਫਤੀਸ਼ ਕਰਦੇ ਹਾਂ ਤੇ ਬਾਕੀ ਜਿਹੜੇ ਤੱਥ ਸਾਹਮਣੇ ਆਉਣੇ ਬਾਅਦ।
ਦੋਨੇ ਜਾਣੀ ਪਿੰਡ ਲੈਵਲ ਦੀ ਗੈਂਗ ਹੀ ਹੈ ਦੋਨੇ ਲੜੀ ਜਾਂਦੇ।
ਜ਼ਿਆਦਾਤਰ ਪਿੰਡ ਦੇ ਹੀ ਇਹਦੇ 'ਚ ਇਨਵੋਲਵਡ ਨੇ, ਕੰਮਿਆਂ ਨੇ ਪਿੰਡ ਦੇ ਹੀ ਜਿਹੜੇ ਬੰਦੇ ਹੈਗੇ ਉਹ ਹੀ ਇਨਵੋਲਵਡ ਨੇ। ਕੁਝ ਉਹਨਾਂ ਦੇ ਸਾਥੀ ਸਪੋਰਟਰ ਜਿਹੜੇ ਹੁੰਦੇ ਆ ਬਾਹਰੋਂ ਕਈ ਵਾਰੀ ਨਾਲ ਲੈ ਜਾਂਦੇ ਉਹ ਨੇ।
ਲੜਾਈ ਕਹਿੰਦੇ ਕਾਫੀ ਦੇਰ, ਇੱਕ ਘੰਟੇ ਦੇ ਕਰੀਬ ਚੱਲਦਾ ਰਿਹਾ ਕੰਮ।
ਹੋ ਸਕਦਾ ਜੀ ਲੜਾਈ ਲੰਬੀ ਚ ਕਿਉਂਕਿ ਉੱਥੇ ਇੱਟਾਂ ਰੋੜੇ ਕਾਫੀ ਚੱਲੇ ਨੇ ਜੀ। ਅਸੀਂ ਵੀ ਫਿਰ ਮੌਕੇ ਤੇ ਜਾ ਕੇ ਦੇਖਿਆ, ਇੱਟਾਂ ਰੋੜੇ ਵੀ ਚੱਲੇ ਹੋਏ ਨੇ, ਫਾਇਰ ਵੀ ਚੱਲੇ ਹੋਏ ਨੇ ਨਾ ਜੀ। ਤੋ ਲੜਾਈ ਤਾਂ ਹੋਈ ਹੈ ਉੱਥੇ, ਗਹਿ 'ਚ ਲੜਾਈ ਹੋਈ ਹੈ। ਤੇ ਫਿਰ ਪਰ ਜਦੋਂ ਸਾਨੂੰ ਪੁਲਿਸ ਨੂੰ ਪਤਾ ਲੱਗਾ, ਅਸੀਂ ਤੁਰੰਤ ਫਿਰ ਮੌਕੇ ਤੇ ਪਹੁੰਚ ਕੇ ਤੇ ਜਾਣੀ ਕਿ ਪਹਿਲੇ ਵੀ ਉੱਥੇ ਲੋਕ ਬੜੇ ਇਕੱਠੇ ਹੋਏ, ਸਿਚੁਏਸ਼ਨ ਨੂੰ ਆਪਾਂ ਲੋਕਾਂ ਨੂੰ ਸ਼ਾਂਤ ਕੀਤਾ, ਕਾਬੂ ਕੀਤਾ ਤੇ ਹੁਣ ਅਸੀਂ ਪਰਚਾ ਦਰਜ ਕਰਕੇ ਤੇ ਜਿਹੜੇ ਹੈਗੇ ਦੋਸ਼ੀ ਉਹਨਾਂ ਦੀ ਧਰ ਪਕੜ 'ਚ ਲੱਗੇ ਹੋਏ ਆ।
ਕੋਈ ਰਾਉਂਡ ਅਪ ਹੋਇਆ ਉਹਦੇ ਤੋਂ?
ਹਾਂ, ਜਲਦੀ ਕਰ ਲਾਂਗੇ, ਹਜੇ ਕਰ ਰਹੇ ਹਾਂ, ਟੀਮਾਂ ਬਣਾ ਕੇ ਅਲੱਗ-ਅਲੱਗ ਦਿਸ਼ਾਵਾਂ 'ਚ ਭੇਜੀ।